A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜੋ ਕਿ ਬੱਚਿਆਂ ਤੋਂ ਜਨਰਲ ਨੌਲੇਜ ਦਾ ਪੇਪਰ ਹੋਇਆ ਸੀ, ਨਤੀਜਾ ਨਿਕਲਿਆ ਹੈ ਤੇ ਬੱਚਿਆਂ ਨੂੰ ਫਸਟ, ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਦਾ ਨਾਮ ਹੈ doctor Bhim Rao Ambedkar welfare club Kurali Naugawan. ਸੋ ਆਓ ਗੱਲ ਕਰਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਨਾਲ, ਮੁੱਖ ਮਹਿਮਾਨਾਂ ਨਾਲ ਤੇ ਬੱਚਿਆਂ ਨਾਲ।
ਪੋਜੀਸ਼ਨ ਹਾਸਲ ਕੀਤੀ, ਆਪਣੇ ਮਾਂ-ਬਾਪ ਦਾ ਤੇ ਇਸ ਕਲੱਬ ਦਾ ਜਿਹੜਾ ਕਾਰਜ ਹੈ ਉਹਨੂੰ ਸਫਲ ਕੀਤਾ ਹੈ। ਉਹ ਬੱਚਿਆਂ ਨੇ ਜਿਨ੍ਹਾਂ ਨੇ ਰੱਜ ਕੇ ਮਿਹਨਤ ਕਰਕੇ ਇਸ ਜਨਰਲ ਨੌਲੇਜ ਦੇ ਜਿਹੜਾ ਐਗਜ਼ਾਮ ਸੀ ਉਹ 'ਚ ਪਾਰਟੀਸਪੇਟ ਕੀਤਾ, ਉਹਨਾਂ ਪੋਜੀਸ਼ਨਾਂ ਨੂੰ ਅਨਾਉਂਸ ਕਰਨ ਜਾ ਰਹੇ ਹਾਂ। ਮਾਣ ਹੋਵੇ ਉਹਨਾਂ ਦੇ ਮਾਪਿਆਂ ਨੂੰ, ਵਧਾਈ। ਸੁਰਜੀਤ ਸਿੰਘ ਨੱਬੇ ਨੰਬਰ, ਜ਼ੋਰਦਾਰ ਕਲੈਪਿੰਗ। ਚਰਨਜੋਤ ਪੋਜੀਸ਼ਨ ਹੈ ਤੀਜੇ ਨੰਬਰ। ਸਰਦਾਰ ਗੁਰਦੀਪ ਸਿੰਘ, ਉਹਨਾਂ ਨੂੰ ਮੁਬਾਰਕਬਾਦ, ਵਧਾਈ ਸਾਡੇ ਕਲੱਬ ਵੱਲੋਂ। ਸੀਨੀਅਰ ਸੈਕੰਡਰੀ ਸਕੂਲ ਵਜੀਦਪੁਰ ਨਗਾਵਾਂ ਦਾ ਉਹ ਬੱਚਾ, ਪਲੱਸ ਟੂ ਦੀ ਉਹ ਬੱਚੀ ਹੈ। ਜ਼ੋਰਦਾਰ ਕਲੈਪਿੰਗ ਮਹਿਕਪ੍ਰੀਤ ਕੌਰ ਦੇ ਲਈ, ਦੂਜੀ ਪੋਜੀਸ਼ਨ ਹਾਸਲ ਕੀਤੀ ਹੈ, ਬਾਨਵੇਂ ਨੰਬਰ। ਜੋ ਬੱਚੀ ਪਰਮਜੀਤ ਸਿੰਘ ਨੂੰ ਵਧਾਈਆਂ ਜੀ। ਬੱਚੀ ਹੈ ਨਵਜੋਤ ਕੌਰ, ਬਾਨਵੇਂ ਨੰਬਰ, ਦੂਜੀ ਪੋਜੀਸ਼ਨ ਜੀ। Guru Nanak public senior secondary school Morinda ਤੋਂ, ਨਾ ਸੌਰੀ, ਖੰਟ ਤੋਂ। ਉਸ ਬੱਚੇ ਨੇ ਰੱਜ ਕੇ ਮਿਹਨਤ ਕਰਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਆਸਵੰਦ ਹਾਂ ਵੀ ਉਹ ਭਵਿੱਖ ਦੇ ਵਿੱਚ ਚੰਗੇ ਅਹੁਦੇ ਤੇ ਬਿਰਾਜਮਾਨ ਹੋਵੇ, ਭਵਿੱਖ 'ਚ ਚੰਗੀਆਂ ਬੁਲੰਦੀਆਂ ਹਾਸਲ ਕਰੇ। ਨਵਨੀਤ ਕੌਰ, ਸਰਦਾਰ ਗੁਰਜੀਤ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ?
ਮੈਂ ਜੀ ਜਸਪਿੰਦਰ ਸਿੰਘ, ਮੁੱਖ ਗ੍ਰੰਥੀ, ਪਿੰਡ ਨੌਗਾਵਾਂ, ਤੇ ਅੱਜ ਦੇ ਸਮਾਗਮ ਦੇ ਉੱਤੇ ਤੁਹਾਨੂੰ ਪਹਿਲਾਂ ਜੀ ਆਇਆਂ। ਧੀਮਾਨ ਜਿਹੜਾ ਆਪਣਾ ਕਵਰਿੰਗ ਕਰ ਰਿਹਾ ਚੈਨਲ, ਬਹੁਤ ਸ਼ਲਾਘਾਯੋਗ ਤੁਹਾਡਾ ਕਦਮ ਹੈ ਵੀ ਤੁਸੀਂ ਇਦਾਂ ਦੇ ਸੋਸ਼ਲ ਵਰਕ ਨੂੰ ਜਿਹੜਾ ਪ੍ਰਮੋਟ ਕਰ ਰਹੇ ਹੋ, ਤੇ ਪਹਿਲਾਂ ਵੀ ਇਸ ਚੈਨਲ ਦੁਆਰਾ ਸਾਡੇ ਇਸ ਗਰੁੱਪ ਨੂੰ, ਇਸ ਨਗਰ ਨੂੰ ਬਹੁਤ ਮਾਣ ਮਿਲਿਆ। ਸੋ ਅੱਜ ਦਾ ਜਿਹੜਾ ਸਮਾਗਮ ਰੱਖਿਆ ਗਿਆ ਹੈ ਡਾਕਟਰ ਭੀਮ ਰਾਓ ਅੰਬੇਦਕਰ ਗਰੁੱਪ ਵੱਲੋਂ, ਕਲੱਬ ਵੱਲੋਂ, ਇਹ ਸਾਡੇ ਸਾਲਾਨਾ ਸਮਾਗਮ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਮਿਸ਼ਨ ਹੈ ਵੀ ਗੁਰਦੁਆਰੇ ਆਏ ਸੋਝੀ ਪਾਈ ਸੀ, ਇਸ ਗੁਰੂ ਘਰ ਦੇ ਵਿੱਚ ਤਕਰੀਬਨ ਲੰਮੇ ਸਮੇਂ ਤੋਂ ਅਸੀਂ ਇੱਥੋਂ ਆਪਣੇ ਛੋਟੇ ਬੱਚਿਆਂ ਨੂੰ ਚੌਥੀ ਤੋਂ ਲੈ ਕੇ ਪਲੱਸ ਟੂ ਤੱਕ ਦੇ ਬੱਚਿਆਂ ਦਾ ਜਿਹੜਾ ਜਨਰਲ ਨੌਲੇਜ ਦਾ ਅਸੀਂ ਟੈਸਟ ਲੈਂਦੇ ਹਾਂ, ਇਮਤਿਹਾਨ ਲੈਂਦੇ ਹਾਂ। ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸਾਡਾ ਮੇਨ ਮੋਟਿਵ ਇਹ ਹੈ ਵੀ ਜਿਹੜਾ ਸਾਡਾ ਸਮਾਜ ਹੈ ਉਹ ਜਾਗਰੂਕ ਹੋਵੇ। ਜਿਹੜੀ ਦਾਨ ਦੀ ਦਸ਼ਾ ਨਾ, ਅੱਜ ਸਾਡੇ ਸਮਾਜ ਦੇ ਵਿੱਚ ਦਾਨ ਦੀ ਦਸ਼ਾ ਜਿਹੜੀ ਇੱਕ ਪਿਰਤ ਬਣ ਗਈ ਹੋਈ ਹੈ ਵੀ ਲੰਗਰਾਂ ਨੂੰ ਪ੍ਰਮੋਟ ਕਰਨਾ ਜਾਂ ਜਾਂ ਇੱਕ ਤਰ੍ਹਾਂ ਦਾ ਵੱਖਰਾ ਮਤਲਬ ਕਿ ਪ੍ਰਚਲਨ ਚੱਲ ਗਿਆ। ਤੇ ਮੈਂ ਉੱਥੇ ਗੁਜ਼ਾਰਿਸ਼ ਕਰਾਂਗਾ ਵੀ ਜਿਸ ਤਰ੍ਹਾਂ ਸਾਡੇ ਨਗਰ ਨਗਾਵਾਂ ਨੇ ਉਪਰਾਲਾ ਕੀਤਾ ਹੈ, ਇੱਥੇ ਦੀ ਪ੍ਰਬੰਧਕ ਕਮੇਟੀ ਸ਼ਲਾਘਾਯੋਗ ਹੈ, ਕਲੱਬ ਸ਼ਲਾਘਾਯੋਗ ਹੈ, ਵੱਖ-ਵੱਖ ਜਿਹੜੇ ਅਹੁਦਿਆਂ 'ਤੇ ਬਿਰਾਜਮਾਨ ਉਹ ਸਾਰੇ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ ਵੀ ਜਿਨ੍ਹਾਂ ਨੇ ਦਾਨ ਦੀ ਦਿਸ਼ਾ ਨੂੰ ਬਦਲਿਆ। ਦਾਨ ਦੀ ਦਿਸ਼ਾ ਇੱਦਾਂ ਵੀ ਜਿਹੜੇ ਗਰੀਬ ਬੱਚੇ ਨੇ, ਅਸੀਂ ਚਾਹੁੰਦੇ ਹਾਂ ਵੀ ਸਾਡੇ ਨਗਰ ਦੇ ਵਿੱਚੋਂ ਇੱਕ ਸੁਨੇਹਾ ਜਾਵੇ ਇਕਸਾਰਤਾ ਦਾ, ਬੱਚੇ ਸਾਡੇ ਗਿਆਨ ਦੇ ਨਾਲ ਜੁੜਨ। ਜੇ ਗਿਆਨ ਦੇ ਨਾਲ ਜੁੜਨਗੇ ਤਾਂ ਆਟੋਮੈਟਿਕਲੀ ਬੱਚੇ ਸਾਡੇ ਧਾਰਮਿਕ ਹੋਣਗੇ, ਕਿਉਂਕਿ ਜਦੋਂ ਉਹਨਾਂ ਕੋਲ ਗਿਆਨ ਦੀ ਵਡਮੁੱਲਾ ਖਜ਼ਾਨਾ ਹੋਏਗਾ ਤਾਂ ਉਹ ਆਟੋਮੈਟਿਕਲੀ ਧਾਰਮਿਕ ਜੁੜਨਗੇ ਤੇ ਨਸ਼ਾ ਪ੍ਰਵਿਰਤੀ ਖਤਮ ਹੋਏਗੀ, ਸਾਡੇ ਸਮਾਜ ਵਿੱਚ ਇਕਸਾਰਤਾ ਆਏਗੀ। ਜਿਹੜਾ ਅੱਜ ਪ੍ਰਚਲਨ ਪ੍ਰਚਲਨ ਹੋ ਗਿਆ ਵੀ ਪਲੱਸ ਟੂ ਤੋਂ ਬੱਚੇ ਜਿਹੜੇ ਬਾਹਰ ਜਾ ਰਹੇ ਨੇ, ਉਹ ਬੱਚੇ ਉਦੋਂ ਹੀ ਰੁਕਣਗੇ ਜਦੋਂ ਉਹਨਾਂ ਨੂੰ ਇਹ ਨੌਲੇਜ ਪਤਾ ਲੱਗੇਗੀ, ਜਦੋਂ ਉਹਨਾਂ ਨੂੰ ਅਹਿਮੀਅਤ ਪਤਾ ਲੱਗੇਗੀ ਵੀ ਇੱਥੇ ਰਹਿ ਕੇ ਵੀ ਅਸੀਂ ਆਪਣੇ ਸਮਾਜ ਨੂੰ, ਅਸੀਂ ਆਪਣੇ ਭਵਿੱਖ ਨੂੰ, ਅਸੀਂ ਆਪਣੇ ਮਾਂ-ਬਾਪ ਨੂੰ ਚੰਗਾ ਜਿਹੜਾ ਉਹਨਾਂ ਨੂੰ ਅਹੁਦਾ ਰੁਤਬਾ ਸਮਾਜ ਦੇ ਵਿੱਚ ਦਵਾ ਸਕਦੇ ਹਾਂ। ਸੋ ਇਹਨਾਂ ਬੇਨਤੀਆਂ ਨਾਲ ਮੈਂ ਗੁਜ਼ਾਰਿਸ਼ ਕਰਾਂਗਾ ਵੀ ਜਿੱਥੇ ਤੱਕ ਵੀ ਤੁਹਾਡੇ ਚੈਨਲ ਦੀ ਪਹੁੰਚ ਹੈ, ਮੈਂ ਸੁਨੇਹਾ ਇਹੀ ਦੇਣਾ ਚਾਹੁੰਦਾ ਵਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ, ਸੋਸ਼ਲ ਸੰਸਥਾਵਾਂ ਨੂੰ ਵੀ, ਸੋਸ਼ਲ ਗਰੁੱਪਾਂ ਨੂੰ ਵੀ, ਪੰਚਾਇਤਾਂ ਨੂੰ ਵੀ, ਵੀ ਕਿਰਪਾ ਕਰਕੇ ਤੁਸੀਂ ਆਪਣਾ ਜਿਹੜਾ ਧਨ ਹੈ ਉਹ ਕਿਰਪਾ ਕਰਕੇ ਯੋਗ ਜਗ੍ਹਾ ਦੇ ਉੱਤੇ ਉਹਨੂੰ ਅਪਲਾਈ ਕਰਕੇ, ਯੋਗ ਜਗ੍ਹਾ ਦੇ ਉੱਤੇ ਲਾ ਕੇ ਬੱਚਿਆਂ ਨੂੰ ਗਿਆਨਵਾਨ ਆਪਾਂ ਬਣਾਈਏ। ਜਦੋਂ ਬੱਚੇ ਗਿਆਨਵਾਨ ਹੋ ਗਏ, ਨਸ਼ਾ ਖਤਮ ਹੋ ਜਾਏਗਾ, ਸਾਡਾ ਸਮਾਜ ਨਰੋਆ ਹੋ ਜਾਏਗਾ। ਸੋ ਧੰਨਵਾਦ ਮੈਂ ਦੁਬਾਰਾ ਤੋਂ ਇਸ ਧੀਮਾਨ ਚੈਨਲ ਦਾ ਕਰਦਾ ਵੀ ਜਿਹੜੇ ਕਵਰਿੰਗ ਲਈ ਇੱਥੇ ਪਹੁੰਚੇ ਨੇ। Thank you very much ਜੀ।
ਸ਼ੁਭ ਨਾਮ?
ਸਰਦਾਰ ਕੁਲਵਿੰਦਰ ਸਿੰਘ।
ਤੇ ਬੱਚਿਆਂ ਨੂੰ ਕੀ ਇਸ ਦੀ ਰਾਏ ਦਿਓ?
ਮੈਂ ਇਸ ਬਾਰੇ ਤਾਂ ਇਹੀ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਉਪਰਾਲਾ ਵੀ ਸਾਡੇ ਨਗਰ ਦੇ ਬੱਚੇ ਸਿੱਧੇ ਰਸਤੇ 'ਤੇ ਤੁਰਨਗੇ, ਇਹਨਾਂ ਨੂੰ ਜਨਰਲ ਨੌਲੇਜ ਹੋਊਗੀ, ਸਾਰਾ ਆਪਣਾ ਮਾਂ ਪਿਓ ਦਾ ਸਤਿਕਾਰ ਕਿੱਦਾਂ ਕਰਨਾ, ਗੁਰਬਾਣੀ ਦਾ ਸਤਿਕਾਰ ਕਿੱਦਾਂ ਕਰਨਾ, ਇਹ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਸਾਰਾ ਕੁਝ ਕਲੱਬ ਦਾ ਬਹੁਤ ਵਧੀਆ ਉਪਰਾਲਾ। ਮੈਂ ਇੰਨਾ ਕਹਿੰਦਾ ਹੋਇਆ ਖਿਮਾ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ ਜੀ।
ਕਿਹੜੀ ਕਲਾਸ ਹੈ ਤੁਹਾਡੀ?
ਮੈਂ ਸੈਵਨਥ 'ਚ ਹਾਂ ਜੀ।
ਤੇ ਕੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰੀ ਫਸਟ ਪੋਜੀਸ਼ਨ ਆਈ ਹੈ।
ਪੋਜੀਸ਼ਨ ਆਈ ਹੈ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ।
ਤੇ ਜੋ ਤੁਹਾਨੂੰ ਜਨਰਲ ਨੌਲੇਜ ਦਾ ਪੇਪਰ ਕਰਨ ਵਾਸਤੇ ਦਿੱਤਾ ਸੀ, ਉਹ ਤੁਸੀਂ ਸਾਰਾ ਕਰਿਆ ਹੈ?
ਹਾਂਜੀ, ਸਾਰਾ ਕਰਿਆ ਹੈ, ਬਟ ਜਿਹੜੇ ਕੁਐਸਚਨ ਮਤਲਬ ਅੱਧੇ ਕੁਸ਼ਚਨ ਬਾਹਰੋਂ ਵੀ ਆਉਂਦੇ ਨੇ ਨਾ, ਤਾਂ ਉਹਨਾਂ ਵਿੱਚੋਂ ਥੋੜ੍ਹਾ ਜਿਹਾ ਕਨਫਿਊਜ਼ ਹੋ ਜਾਂਦੇ, ਇਸ ਕਰਕੇ ਉਹਨਾਂ ਦੇ ਵਿੱਚੋਂ ਥੋੜ੍ਹੇ ਜਿਹੇ ਮਾਰਕਸ ਕੱਟ ਹੋ ਜਾਂਦੇ ਨੇ।
ਸੋ ਜੋ ਤੁਹਾਡੇ ਹੁਣ ਪਚਾਨਵੇਂ ਪਰਸੈਂਟ ਮਾਰਕਸ ਆਏ ਸੀ, ਤਾਂ ਇਸ ਤੋਂ ਅੱਗੇ ਵੀ ਤੁਸੀਂ ਪਾਰਟੀਸਪੇਟ ਕਰੋਗੇ ਤੇ ਵੱਧ ਲਓਗੇ?
ਹਾਂਜੀ, ਜ਼ਰੂਰ ਲਊਂਗੀ। ਮੈਂ ਪਿਛਲੀ ਵਾਰ ਜਦ ਮੈਂ ਪੇਪਰ ਦਿੱਤਾ ਸੀ ਅਤੇ ਪਿਛਲੀ ਵਾਰ ਵੀ ਮੇਰੇ ਇੰਨੇ ਹੀ ਆਏ ਸੀ ਅਤੇ ਮੈਂ ਪਿਛਲੀ ਵਾਰ ਵੀ ਫਸਟ ਪੋਜੀਸ਼ਨ 'ਤੇ ਆਈ ਸੀਗੀ।